ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ ਉਹਨੂੰ ਤਖਤ ਦਾ ਜਥੇਦਾਰ ਬਣਾਓ ਜੇ ਚਿੱਕੇ ਤੇ ਟੰਗੂਗਾ ਉਹਨੂੰ ਸਜ਼ਾ ਮਿਲਦੀ ਹੈ ਤੇ ਪੰਥ ਸਜ਼ਾ ਦੇਊਗਾ ਮਨਸਬ ਨਹੀਂ ਸਜ਼ਾ ਹੁੰਦੀ ਗਲਤਪੂਰੀ ਪੰਥ ਸਜ਼ਾ ਦੇਊਗਾ ਸਾਰੀ ਸਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਆ ਬੀਤੇ ਦਿਨੀ ਜਿਹੜੀਆਂ ਘਟਨਾਵਾਂ ਹੋਈਆਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਬੱਲੇ ਫਿਰ ਅਕਾਲ ਤੱਕ ਹੈ ਨਾ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ ਉਹ ਜੁੜਿਆ ਹੋਇਆ ਸਮੇਂ-ਸਮੇਂ ਬਾਦਲ ਪਰਿਵਾਰ ਨੇ ਫਿਰ ਅਬਾਲ ਤੱਕ ਸਾਖ ਦੀ ਮਾਨ ਮਰਜ਼ਾ ਦਾ ਦੀ ਸਿਧਾਂਤਾਂ ਦੀ ਤਾਕਤ ਦੇ ਜੋਰ ਦੇ ਨਾਲ ਦੁਰਵਰਤੋਂ ਕੀਤੀ। ਹਕਾਲੀ ਸਰਕਾਰ ਹੁੰਦੇ ਆ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਐ ਉਹ ਹਰ ਰੋਜ਼ ਇਨਸਾਫ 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 ਕਰਦੀ ਆ ਰਹੀ ਸਾਡੀ ਦੁਸ਼ਮਣ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਘਾਣ ਕੀਤਾ ਸਿੱਖ ਕੌਮ ਨੂੰ ਕਦੀ ਭੁਲਾ ਨਹੀਂ ਸਕਦੀ ਗੋਲੀਆਂ ਸਾਨੂੰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਦੇ ਸਿੱਖਾਂ ਨੂੰ ਮਾਰੀਆਂ ਤੇ ਫਿਰ ਸੁਭਾਵਿਕ ਹੈ ਕਿ ਇਹ ਅਕਾਲੀ ਨਹੀਂ ਇਹ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਸੈਂਟਰ ਦੀ ਸਰਕਾਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤਾਂ ਦੇ ਸਰਕਾਰੀ ਜਥੇਦਾਰ ਇਹ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ ਇਹਦੇ ਵਿੱਚ ਆਪ ਹੀ ਖਿਡਾਰੀ ਨੇ ਆਪ ਹੀ ਰੈਫਰੀ ਨੇ ਬੋਲ ਕਿੱਧਰ ਹੁੰਦਾ ਕਿੱਧਰ ਨਹੀਂ ਕੋਈ ਫਰਕ ਨਹੀਂ ਪੈਂਦਾ کافی ਬੜੇ ਤੇਰ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ ਦੋਚੀਆਂ ਨੂੰ ਬਚਾਇਆ ਗਿਆ ਸੀ ਸਾਰੀਆਂ ਗੱਲਾਂ ਕਹਿੰਦੇ ਆ ਰਹੇ ਪਰ ਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ ਵੱਡੇ ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗਿਰਫਦਾਰੀਆਂ ਕੇਸ ਤੇ ਦੋਚੀ ਫੜੇ ਪਰ ਅੱਜ ਤੱਕ ਸੰਗਤ ਨੂੰ ਭੁਲੇਖਾ ਪਾਉਣ ਵਾਸਤੇ ਇਹ ਕਿਆ ਜਾ ਰਿਹਾ ਸੀ ਬੜੇ ਜੋਰ ਸ਼ੋਰ ਦੇ ਨਾਲ ਬਈ ਇਲਜਾਮਬਾਦੀ ਹੋ ਰਹੀ ਹੈ ਅਸੀਂ ਕੀਤਾ ਕੁਝ ਨਹੀਂ ਖਾਡਾ ਕਫੂਰ ਕੋਈ ਨਹੀਂ ਇਹ ਕਾਂਗਰਸੀ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਸੈਂਟਰ ਨਾਲ ਰਲੇ ਹੋਏ ਨੇ ਸਾਨੂੰ ਪਤਾ ਨਹੀਂ ਇਹ ਆਈਐਸਆਈ ਦੇ ਬੰਦੇ ਨੇ ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਨੇ ਗੁਰੂ ਘਰ ਦੇ ਵਿੱਚ ਤੇਰਾ ਅੰਧੇਰ ਨਹੀਂ ਅੱਜ ਅਸੀਂ ਸਮਝਦੇ ਆਂ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ ਜੋ ਮਰਜ਼ੀ ਕੀਤਾ ਗਿਆ ਪਰ ਸੱਚ ਲੋਕਾਂ ਦੀ ਸਮਝ ਵਿੱਚ ਸਿੱਖਾਂ ਦੀ ਸਮਝ ਵਿੱਚ ਪਿਆ ਵਾ ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ ਉਹਨੂੰ ਤਖਤ ਦਾ ਜਥੇਦਾਰ ਲਾਓ ਉਹਨੂੰ ਤਫਤਾਂ ਦੀਆਂ ਜ਼ਿੰਮੇਵਾਰੀਆਂ ਦਿਓ ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ ਬਾਗਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ ਨਾ ਅਕਾਲ ਤਖਤ ਸਾਹਿਬ ਦਾ ਸਿਧਾਂਤ ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ ਮੈਂ ਕਹਿੰਨਾ ਵਾ ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ 2 ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਨਾ ਇਹ ਡਰਾਮਾ ਹੈ ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ ਸ਼ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ ਸੱਤਾ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਤਾਂ ਔਰ ਬਾਦਲ ਨਾਲ ਦੇ ਜਿੰਨੇ ਦਾਗੀ-ਬਾਗੀ ਜੋ ਇਹ ਸਾਰੇ ਇੱਕੋ ਚੀਜ਼ ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ ਇਹਨਾਂ ਦੇ ਪਰਿਵਾਰ ਦਾ ਝਗੜਾ ਹੈ ਇਹ ਜੋ ਮਰਜ਼ੀ ਕਰਨ ਪੰਥ ਦਾ ਇਹਦੇ ਨਾਲ ਕੋਈ ਵਾਸਤਾ ਨਹੀਂ 97 ਲੱਖ ਰੁਪਇਆ ਦੇ ਕੇ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਸਾਡੇ ਜਿਹੜੇ ਵਫਾਦਾਰ ਜਥੇਦਾਰ ਨੇ ਸੌਦੇ ਖਾਤ ਦੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਹੈ ਇਹਨੂੰ ਮੰਨ ਲਓ ਸਾਰੇ ਇਹ ਹੁਕਮਨਾਮਾ ਇhtiyar baazi karke ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਜਥੇਦਾਰਾਂ ਨੇ 2 ਦਸੰਬਰ ਨੂੰ ਸਰਕਾਰੀ ਜਥੇਦਾਰਾਂ ਨੇ ਇੱਥੇ ਜੋ ਇਹ ਡਰਾਮਾ ਕੀਤਾ ਤੇ ਮੈਂ ਤਾਂ ਇਹ ਕਹਿਣਾ ਵਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ ਉਹ ਬਈ ਜਥੇਦਾਰ ਕਿਧਰੋਂ ਆ ਗਏ ਜਥੇਦਾਰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਨਾ ਜਥੇਦਾਰ ਬੋਲੇ ਨਾ ਸ੍ਰੋਮਣੀ ਕਮੇਟੀ ਬੋਲੀ ਨਾ ਬਾਦਲ ਦਲ ਬੋਲਿਆ ਨਾ ਬਾਦਲ ਸਰਕਾਰ ਬੋਲੀ ਇਹ ਜਥੇਦਾਰ ਕਿਧਰ ਹੋ ਗਏ ਤੇ ਸਰਬੱਤ ਖਾਲਸੇ ਨੇ ਰੱਦ ਕੀਤੇ ਹੋਏ ਨੇ ਕਿ ਰੱਦ ਕੀਤੇ ਜਥੇਦਾਰ ਨਹੀਂ ਅੱਜ ਫੇਰ ਜਦੋਂ ਸੰਗਤਾਂ ਨੇ ਜਦੋਂ ਸਿੱਖਾਂ ਨੇ ਜਦੋਂ ਪੰਜਾਬ ਦੇ ਵਸਨੀਕਾਂ ਨੇ ਇਹਨਾਂ ਦੇ ਕੋਲੋਂ ਤਾਕਤ ਖੋਹੀ ਇਹਨਾਂ ਨੂੰ ਮਿੱਟੀ 'ਚ ਮਲਾਤਾ ਅੱਜ ਫੇਰ ਲੋਕਾਂ ਦੀ ਵੋਟ ਲੈਣ ਵਾਸਤੇ ਇੱਕ ਡਰਾਮਾ ਇੱਕ ਡਰਾਮਾ ਜਿਹੜਾ ਸੰਗਤਾਂ ਮਨਜ਼ੂਰ ਨਹੀਂ ਕਰਨਗੀਆਂ ਬੰਦੇ ਨੇ ਕਤਲ ਕੀਤਾ ਹੋਵੇ ਉਹ ਮੰਨ ਗਾਵੇ ਕਿਹੜਾ ਐਸਐਚਓ ਆ ਜਿਹੜਾ ਜਮਾਨਤ ਦੇਊਗਾ ਕਿਹੜਾ ਐਸਐਚਓ ਜਿਹੜਾ ਜਮਾਨਤ ਤੇ ਉਹਨੂੰ ਛੱਡ ਦੇਊਗਾ ਫਿਰ ਸੈਸ਼ਨ ਜੱਜ ਲੋਰਕੋਰ ਇਹ ਕਦੇ ਵਾਸਤੇ ਨੇ ਹੋ ਫਰਟਾ ਇਹ ਮਤਲਬ ਨਹੀਂ ਅਸੀਂ ਕਹਿੰਨੇ ਆ ਇਹਨਾਂ ਦੇ ਪਰਿਵਾਰ ਦਾ ਇਹ ਫੈਸਲਾ ਇਹਨਾਂ ਕੀਤਾ ਜੋ ਮਰਜ਼ੀ ਕਰਨ ਪਰ ਪੰਥ ਨਾਲ ਇਹਦਾ ਕੋਈ ਵਾਸਤਾ ਨਹੀਂ ਸਦਾਤ ਦੇ ਨਾਲ ਬਰਜਾਦਾ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ ਇੱਕ ਸਮਾਂ ਆਇਆ ਸੀ ਇਤਿਹਾਸ ਵਿੱਚ ਜਦੋਂ ਚੰਦੂ ਦੀਵਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤੇ ਬਾਅਦ ਵਿੱਚ ਜਦੋਂ ਚੰਦੂ ਪੇਛ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਹ ਗੁਰੂ ਸਾਹਿਬ ਰਹਿਮਤ ਆਏ ਉਹਨਾਂ ਆਖਿਆ ਕੋਈ ਗੱਲ ਨਹੀਂ ਸੋਚਦੇ ਆ ਪਰ ਸਿੱਖਾਂ ਨੇ ਖਿੱਚ ਕੇ ਪਾਸੇ ਕਰ ਲਿਆ ਉਹਦੇ ਨੱਕ 'ਚ ਨਕੇਲ ਪਾ ਲਈ ਉਹਨੂੰ ਸਜ਼ਾ ਦਿੱਤੀ ਇੱਥੇ ਸਜ਼ਾ ਮਿਲਦੀ ਐ ਸੇਵਾ ਦਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਇਹ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਜਿਹੜਾ ਇੱਥੇ ਅਵਗਿਆ ਕਰੂਗਾ ਜਿਹੜਾ ਸੁਧਾਰਤ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਸਜ਼ਾ ਮਿਲਦੀ ਐ ਤੇ ਪੰਥ ਸਜ਼ਾ ਦੇਊਗਾ ਮਹੰਤ ਸਿੰਘ ਸਜ਼ਾਉਂਦਾ ਗਲਤ ਫਿਰਦਾ ਪੰਥ ਸਜ਼ਾ ਦੇਊਗਾ ਤਾਰੀਖ ਫਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਸਾਡੀਆਂ ਸ਼ਹੀਦੀਆਂ ਦਾ ਮਸਲਾ ਹੈ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਹਰਿਆਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਸੋ ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜਜ਼ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਹੈ ਸਿੱਖੀ ਤੋਂ ਖਾਰਜ ਕਰ ਦਿਓ ਕਿਹਨੂੰ ਕਿਹਨੂੰ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਤੇ ਰੰਗੜ ਵਰਗਿਆਂ ਨੂੰ ਇੱਥੇ ਮੱਤੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅਤਵਾਦੀ ਆ ਲਾ ਕੇ ਵਿਖੋਣ ਸਜ਼ਾ ਕਹਿ ਕੇ ਵਿਖੋਣ ਉਹਨੂੰ ਕੁਝ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੋੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ। ਬੋਲੇ ਬੋਲੇ ਹਾਂ ਜੀ। ਕਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੋੜੇ ਦੀ ਦਸਤਾਰ ਲਾਈ ਆ। ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ برداشت ਨਹੀਂ ਕਰਦਾ ਅਸੀਂ ਕਹਿੰਦੇ ਹਾਂ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐ ਤਿੰਨ ਜਥੇਦਾਰ ਬਣਾਇਆ ਹੈ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫ਼ੀ ਮੰਗ ਲੈ ਜੋ ਤੂੰ ਕੀਤਾ ਹੈ ਮਾਫ਼ੀ ਮੰਗ ਲੈ ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾ ਦਾ ਅਸੀਂ ਕਸੇਟ ਕਿੱ ਲਾਵਾਂਗੇ ਫੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਕਹਿੰਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਇਹ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਲਾਨ ਕਰਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁਤੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਅੱਜ ਜਿੱਦਾਂ ਸਰਕਾਰੀ ਹੋ ਗਿਆ ਹਾਂਜੀ ਆ ਤੁਸੀਂ ਕੁਝ ਦਿਨ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲੋ ਬੈਠ ਕੇ ਗੱਲ ਕਰਦੇ ਆਂ ਕਿ ਘਾਵਾ ਵੀ ਗੱਲਣਾ ਹੋਵੇ ਘਾਪਾ ਇਕੱਠੇ ਬੈਠੀਏ ਅੱਜ ਇੱਕਦਮ ਕਿਉਂ ਬਦਲ ਗਿਆ ਤੁਸੀਂ ਨਹੀਂ ਜਦੋਂ ਜੋਰੇ ਤੁਰਦੇ ਹੋ ਨਾ ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ ਕਿਉਂਕਿ ਤੱਕੇ ਨਾਲ ਬੈਠੇ ਹੋਏ ਨੇ ਤੇ ਤੱਕੇ ਨਾਲ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ ਚਲੋ ਉਹਨਾਂ ਦੀ ਮਰਜ਼ੀ ਆਪਾਂ ਆਪਣੀ ਕੋਸ਼ਿਸ਼ ਕੀਤੀ ਆ ਅੱਗੇ ਸਮਾਂ ਦੱਸੂਗਾ ਤੁਸੀਂ ਕਹਿੰਦੇ ਪਿਓ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ ਬੜੇ ਵੱਡੇ ਪ੍ਰੋਗਰਾਮ ਕਰਨਾ ਗੜੀ ਮੋਰਚੇ ਦੀ ਪ੍ਰਾਪਤੀ ਹੈ ਉਹ ਜੀ ਕੋਈ ਵੀ ਨਹੀਂ ਇਹ ਜੀ ਨੂੰ ਆਪਾਂ ਕਹਿ ਸਕੀਏ ਕਿ ਕਮੈਂਟ ਤੇ ਯਾਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ ਚੰਗੀ ਤਰ੍ਹਾਂ ਕਰੇ ਜਾ ਕੇ ਸਲਾਹ ਕਰਨ ਜਿਹੜੇ ਕੋਈ ਦੂਸਰਨਾ ਖੋਜੋ ਮਨਸਖ ਨੇ ਲਿਆਉਂਦਾ ਸਮਾਨ ਸਾਹਿਬਾ ਕ੍ਰਿਸ਼ਨ ਪਗਵਾਨ ਸਿੱਕੇ ਗੁਰਜੀਤ ਸਿੰਘ ਸ਼ਹੀਦ ਹੋਏ ਜੀ